ਕੁੜੀਓ ਚਿੜੀਓ, ਮੈਂ ਲੱਗੀ ਹਾਂ ਤੁਹਾਨੂੰ ਸਿਖਾਉਣ ਥਰੈਡਿੰਗ ਕਰਨੀ, ਠੀਕ ਆ। ਆਹ ਦੇਖੋ ਜੀ, ਮੁੱਛਾਂ ਜਿਹੀਆਂ ਆਪਣੀਆਂ ਆ ਜਾਂਦੀਆਂ ਹੁੰਦੀਆਂ ਨਾ, ਤੇ ਇਹਨੂੰ ਆਪਾਂ ਕਰਦੇ ਆ ਕਲੀਨ। ਧਾਗਾ ਲੈ ਲੈਣਾ ਆ, ਮੈਂ ਇੰਨਾ ਕੁ ਲੈਂਦੀ ਹੁੰਦੀ ਇਸ ਸਾਈਜ਼ ਦਾ, ਠੀਕ ਰਹਿੰਦਾ ਮੈਨੂੰ। ਸੋ ਇਹਨੂੰ ਲੈ ਕੇ ਬਾਟੇ 'ਚ ਚੜਾ ਦੇਣੇ ਆ 1 2 3 4 ਕਰਕੇ, your choice, ਤਿੰਨ ਤੱਕ ਚੜਾਉਣਾ ਹੀ ਹੈਗੇ ਆ, ਠੀਕ ਆ। ਤੇ ਬਸ ਹੁਣ ਮੈਂ ਜਿੱਦਾਂ ਜਿੱਦਾਂ ਉਂਗਲੀਆਂ ਫੇਰੀ ਜਾਣੀ ਇੱਧਰ ਉੱਧਰ ਇੱਧਰ ਉੱਧਰ, ਬਸ ਤੁਸੀਂ ਉੱਦਾਂ ਹੀ ਫੇਰੀ ਜਾਣੇ। ਹੁਣ ਮੈਨੂੰ ਐਕਸਪਲੇਨ ਕਰਨਾ ਨਹੀਂ ਆਉਂਦਾ ਵੀ ਇਹਨੂੰ ਕਿੱਦਾਂ ਕਰਨਾ, <laughs> ਤੁਸੀਂ ਦੇਖੀ ਜਾਓ, ਠੀਕ ਆ। ਨਾਲ ਦੀ ਨਾਲ ਮੈਂ ਤੁਹਾਨੂੰ ਦੱਸ ਦਿੰਦੀ ਹਾਂ, ਆਸਟ੍ਰੇਲੀਆ ਨਿਊਜ਼ੀਲੈਂਡ ਦੀ ਜਿਹੜੀ ਸੇਲ ਹੈਗੀ ਆਪਣੀ, ਤੁਸੀਂ ਸਕਿਨ ਕੇਅਰ ਲੈ ਲਓ, weight loss ਲੈ ਲਓ, ਬਾਇਓਸੈਲ ਲੈ ਲਓ, ਜੋ ਮਰਜ਼ੀ ਬਾਏ ਕਰ ਸਕਦੇ ਆ, ਤੇ ਉਹਦੇ ਨਾਲ ਤੁਹਾਨੂੰ ਫ੍ਰੀ ਗਿਫਟ ਜਿਹੜੇ ਆ ਨਾ, ਉਹ ਬੜੇ ਘੈਂਟ ਮਿਲਣੇ ਆ, ਠੀਕ ਆ। ਤੁਸੀਂ ਉਹਨੂੰ ਯੂਜ਼ ਕਰਨਾ ਹੀ ਕਰਨਾ ਹੈ ਉਸ ਫ੍ਰੀ ਗਿਫਟਸ ਨੂੰ, ਤੇ ਗਿਫਟ ਤੁਸੀਂ ਐਵੇਂ ਨਹੀਂ ਛੱਡ ਸਕਦੇ। ਆਸਟ੍ਰੇਲੀਆ ਦੇ ਵਿੱਚ $100 ਦੇ ਉਹਨਾਂ ਦਾ ਪ੍ਰਾਈਸ ਹੈਗਾ ਤੇ ਨਿਊਜ਼ੀਲੈਂਡ ਦੇ ਵਿੱਚ 117 ਜਾਂ $118 ਦੇ ਵਰਥ, ਠੀਕ ਹੈ। ਨਾਲੇ ਆਪਣੀਆਂ ਮੁੱਛਾਂ ਕਲੀਨ ਹੋ ਗਏ, ਨਾਲੇ ਆਪਣਾ ਮੂੰਹ ਕਲੀਨ ਹੋ ਗਿਆ, ਤੇ ਨਾਲੇ ਤੁਹਾਨੂੰ ਮੈਂ ਸੇਲ ਦੱਸ ਦਿੱਤੀ ਆ, ਸੇਵਿੰਗ ਹੀ ਸੇਵਿੰਗ। ਬਾਏ।